ਇਹੋ ਜਿਨ੍ਹਾਂ ਦੇ ਘਰ ਖੁਦ ਸ਼ੀਸ਼ੇ ਦੇ ਹੁੰਦੇ ਆ ਉਹ ਦੂਸਰਿਆਂ ਦੇ ਪੱਥਰ ਨਹੀਂ ਮਾਰਦੇ। ਉਸੀ ਦੇਖੋ ਆਦਮੀ ਆ ਰਵਨੀਤ ਸਿੰਘ ਬਿੱਟੂ ਦੇ ਦਾਦਾ ਜੀ ਪਹਿਲਾ ਮੁੱਖ ਮੰਤਰੀ ਰਏ ਫਿਰ ਉਹਨਾਂ ਦੇ ਤਾਇਆ ਜੀ ਮੰਤਰੀ ਲਾਲੀ ਸੁਦਾ ਤੇਜਪ੍ਰਕਾਸ਼ ਜੀ ਮੈਂ ਨਹੀਂ ਕਹਿੰਦਾ ਤੇਜਪ੍ਰਕਾਸ਼ ਜੀ ਕਾਬਿਲ ਨਹੀਂ ਸੀ ਕਿਉਂਕਿ ਸਾਨੂੰ ਬਿੱਟੂ ਵਾਲੀ ਆਦਤ ਨਹੀਂ ਹੈ ਜਿਸ ਪ੍ਰਕਾਰ ਦਾ ਬਿੱਟੂ ਦਾ ਰਵਈਆ ਹੈ। ਫਿਰ ਬਿੱਟੂ ਜੀ ਬਣ ਕੇ ਬਿੱਟੂ ਦੇ ਨਾਲ ਹੀ ਗੁਰਕੀਰਤ ਜੀ ਬਣ ਗਏ। ਤੁਸੀਂ ਦੇਖਿਆ ਹੁਣ। ਫਿਰ ਉਹਨਾਂ ਦੀ ਪੂਆ ਜੀ ਵੀ ਬਣ ਗਏ। ਉਹ ਜਦੋਂ ਸਰਦਾਰ ਬੈਂ ਸਿੰਘ ਸੀਗੇ ਗੁਰਕਵਲ ਕੋਰ ਮੈਡਮ ਉਹ ਵੀ ਮੰਤਰੀ ਸੀਗੇ ਫਿਰ ਬਿੱਟੂ ਜੀ ਨੂੰ ਮੌਕਾ ਮਿਲਿਆ ਕਿ ਉਹਨਾਂ ਨੇ 15 ਸਾਲ ਅਸੈਸੀਨੇਸ਼ਨ ਤੋਂ ਬਾਅਦ ਸਰਦਾਰ ਬੈਂ ਸਿੰਘ ਜੀ ਦਾ ਤੇ ਉਹਨਾਂ ਨੇ ਇੱਕ ਪੋਸਟ ਹੋਰ ਅਵੇਲ ਕਰਦੀ ਆਂਦੇ ਭਰਾ ਨੂੰ ਡੀਐਸਪੀ ਬਣਾ ਲਿਆ ਪੰਜਾਬ ਦੇ ਅੰਦਰ ਕੀ ਦਾਦਾ ਜੀ ਦਾ ਅਸੈਸੀਨੇਸ਼ਨ ਹੋਇਆ ਹੈ ਸੋ ਇਹ ਵੀ ਸਾਨੂੰ ਇੱਕ ਲਾਹਾ ਦਿੱਤਾ ਕਿ ਉਹਨਾਂ ਦਾ ਭਰਾ ਡੀਐਸਪੀ ਬਣਿਆ ਹੋਰ ਕਿਸੇ ਨੂੰ ਮੌਕਾ ਨਹੀਂ ਮਿਲਿਆ ਸੋ ਮੇਰੇ ਕਹਿਣ ਦਾ ਮਤਲਬ ਇਹੋ ਜਿਹੇ ਵਿਅਕਤੀ ਜਿਹੜੇ ਬੰਦੇ ਗੱਲਾਂ ਜਦੋਂ ਕਰਦੇ ਐ ਉਹਨਾਂ ਲੋਕ ਹੱਸਦੇ ਐ ਇਹਨਾਂ ਲੋਕਾਂ ਦੇ ਕਿ ਛੱਜਤਾ ਬੋਲੇ ਸ਼ਾਨਨੀ ਵੀ ਬੋਲੇ ਹੁਣ ਰਹੀ ਗੱਲ ਸ਼੍ਰੀਮਤੀ ਸੋਨੀਆ ਗਾਂਧੀ ਦੀ ਸੋਨੀਆ ਗਾਂਧੀ ਨੇ ਇਸ ਦੇਸ਼ ਦੇ ਹਿੱਤੇ 40 ਸਾਲ ਤੋ ਵਿਧਵਾ ਭਰਵਾ ਆਪ ਕੰਡਾ ਕਰਿਆ ਇਸ ਦੇਸ਼ ਲਈ ਆਪ ਦੇ ਰਾਜੀਵ ਗਾਂਧੀ ਜੀ ਨੇ ਆਦੀ ਜਾਨ ਕੁਰਬਾਨ ਕੀਤੀ ਐ ਔਰ ਸ਼੍ਰੀਮਤੀ ਸੋਨੀਆ ਗਾਂਧੀ ਦਾ ਤੁਸੀਂ ਵੇਰਵਾ ਨਾ ਦਿਓ ਉਹਨਾਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਦੀ ਕੁਰਸੀ ਛੱਡ ਕੇ ਸਰਦਾਰ ਮਨਮੋਹਨ ਸਿੰਘ ਜੀ ਨੂੰ ਉਸ kursi ਤੇ ਬਠੋंडा ਕੰਮ ਕੀਤਾ ਰਹੀ ਪ੍ਰਿਯੰਕਾ ਗਾਂਧੀ ਦੀ ਗੱਲ ਪ੍ਰਿਯੰਕਾ ਗਾਂਧੀ ਜੀ ਦੀ ਏਜ ਦੇ ਮੁਤਾਬਕ ਜਿਸ ਪ੍ਰਕਾਰ ਉਹਨਾਂ ਨੇ ਦੇਸ਼ ਦੇ ਲੋਕਾਂ ਦੀ ਸੇਵਾ ਕੀਤੀ ਹਰ ਮੁੱਦੇ ਤੇ ਉਹਨਾਂ ਨੇ ਦੇਸ਼ ਦੇ ਲੋਕਾਂ ਦੀ ਲੜਾਈ ਲੜੀ ਹਰ ਜਗ੍ਹਾ ਤੇ ਜਾ ਕੇ ਉਹਨਾਂ ਨੇ ਲੜਾਈ ਲੜੀ ਔਰ ਇਹ ਪਰਿਵਾਰ ਦੀ ਡਿਮਾਂਡ ਨਹੀਂ ਸੀ ਅਗਰ ਪਰਿਵਾਰ ਚਾਹੁੰਦਾ ਪ੍ਰਿਯੰਕਾ ਗਾਂਧੀ ਜੀ ਨੂੰ ਅਜ ਤੋਂ 20 ਸਾਲ ਪਹਿਲਾਂ ਬਣਵਾ ਲੈਂਦਾ ਭਾਈ ਮੇਰੇ ਨੂੰ ਪਾਰਲੀਮੈਂਟ ਕੀ ਦਿੱਕਤ ਸੀਗੇ ਮੈਨੂੰ ਦੱਸੋ ਲੇਕਿਨ ਪਰਿਵਾਰ ਨੇ ਹਮੇਸ਼ਾ ਆਮ ਲੋਕਾਂ ਨੂੰ ਮੌਕਾ ਦਿੱਤਾ ਮੇਰੇ ਵਰਗੇ ਲੋਕਾਂ ਨੂੰ ਮੌਕਾ ਦਿੱਤਾ ਆ ਮੇਠੀ ਤੋਂ ਸਾਡੇ ਜਿਹੜੇ ਸੰਸਦ ਚੁਣੇ ਗਏ ਹੈ ਕਿਸ਼ੋਰੀ لال ਜੀ ਅਰਗੇ ਲੋਕਾਂ ਨੂੰ ਮੌਕਾ ਦਿੱਤਾ ਅੱਜ ਵੀ ਮੇਠੀ ਇਹ ਪਬਲਿਕ ਡਿਮਾਂਡ ਸੀਗੀ ਕਿ ਸક્રિય ਰਾਜਨੀਤੀ ਦੇ ਵਿੱਚ ਮੂਰਲੀ ਕਤਾਰ ਚੋਕੇ ਸ਼੍ਰੀਮਤੀ ਪ੍ਰਿਅੰਕਾ ਗਾਂਧੀ ਜੀ ਆਉਣ ਤੇ ਲੜਾਈ ਵੜਾ। ਸੋ ਪਬਲਿਕ ਡਿਮਾਂਡ ਤੇ ਆਇਆ ਨਾ ਕਿ ਨਾ ਕਿ ਉਹ ਆਪੜੀ ਆਪ ਆਈ ਨੇ। ਔਰ ਮੈਨੂੰ ਲੱਗਦਾ ਫਿਰ ਪ੍ਰਿਅੰਕਾ ਗਾਂਧੀ ਪੋਲਿਟਿਕਸ 'ਚ ਨਹੀਂ ਆਏਗੀ ਤਾਂ ਫਿਰ ਹੋਰ ਕੌਣ ਆਏਗਾ? ਬਿੱਟੂ ਜੀ ਦਾ ਤਾਂ ਸਾਰਾ ਪਰਿਵਾਰ ਆ ਗਿਆ ਬਿਨਾਂ ਡਿਮਾਂਡ ਤੇ ਉਹ ਬਿੱਟੂ ਜੀ ਉਹੀ ਹੈ। ਜਿਹੜੇ ਸ਼੍ਰੀਮਤੀ ਸੋਨੀਆ ਗਾਂਧੀ ਦੇ ਪੈਰੀਂ ਹੱਥ ਲਾ ਕੇ ਹੱਥ ਜੋੜ ਕੇ ਕਹਿੰਦੇ ਸੀ ਕਿ ਮੇਰੇ ਖੂਨ ਦਾ ਇੱਕ ਇੱਕ ਕਤਰਾ ਤੁਹਾਡੇ ਤੇ ਕੁਰਬਾਨ ਹੈ ਮੈਂ ਇਸ ਬਿੱਟੂ ਜੀ ਦੀ ਖਾਤਰ ਸ਼੍ਰੀਮਤੀ ਅੰਬਿਕਾ ਸੋਨੀ ਵੀ ਉਹਨਾਂ ਨੇ ਕਿਹਾ ਕਿ ਤੁਸੀਂ ਚੋਣ ਨਹੀਂ ਲੜੋਗੇ ਨਲਕੁਰ ਸਾਹਤੋਂ ਅਸੀਂ ਬਿੱਟੂ ਜੀ ਨੂੰ ਲੜਾਉਣਾ ਉਦੋਂ ਬਿੱਟੂ ਜੀ ਨੂੰ ਕੋਈ ਜਾਣਦਾ ਨਹੀਂ ਹੁੰਦਾ ਸੀ ਸੋ ਉਦੋਂ ਦਾ ਬਿੱਟੂ ਜੀ ਨੇ ਨਹੀਂ ਕਿਹਾ ਕਿ ਪਰਿਵਾਰਵਾਦ ਹੈ ਮੈਂ ਟਿਕਟ ਨਹੀਂ ਲਵਾਂਗਾ ਸੋ ਮੇਰੇ ਕਹਿੰਦੇ ਮਤਲਬ ਇਹ ਫालतੂ ਦੀਆਂ ਗੱਲਾਂ ਕਰਨੀਆਂ ਖਾਸ ਕਰਕੇ ਕੋ ਤੁਸੀ ਕਾਰਪੋਰੇਸ਼ਨ ਦੀਆਂ ਚੋਣਾਂ ਦੀ ਗੱਲ ਕਰਦੇ ਹੋ ਕਾਰਪੋਰੇਸ਼ਨ ਦੀਆਂ ਚੋਣਾਂ ਬਿਲਕੁਲ ਪਹਿਲੇ ਹੀ ਬਹੁਤ ਸਾਰੀਆਂ ਡਿਲੇ ਕਰ ਦਿੱਤੀਆਂ ਗਈਆਂ ਨੇ ਇਹਨਾਂ ਲੋਕਾਂ ਨੇ। ਪ੍ਰਕਾਸ਼ਪੁਰਬ ਦੀ ਤਾਂ ਅਸੀਂ ਸਾਰੇ ਸਨਮਾਨ ਕਰਦੇ ਹੋ ਰਹਾ ਤਾਂ ਧਿਆਨ ਰੱਖਣਾ ਹੀ ਚਾਹੀਦਾ ਇਸ 'ਚ ਤਾਂ ਕੋਈ ਦੋ ਰਾਏ ਹੈ ਹੀ ਨਹੀਂਗੀ। ਲੇਕਿਨ ਇਹ ਚੋਨਾ ਅੱਗੇ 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 ਅੱਜ ਮਿਊਨਿਸਪਲ ਕਾਰਪੋਰੇਸ਼ਨਸ ਦੇ ਬਹੁਤਿਆਂ ਦੇ ਮਾੜੇ ਹਾਲ ਪਏ ਨੇ। ਸੀਵਰੇਜ ਦਾ ਪਾਣੀ ਹਰ ਸ਼ਹਿਰ ਦੇ ਵਿੱਚ ਬੈਕ ਮਾਰ ਰਿਹਾ ਉਹਦਾ ਕਾਰਨ ਕੀ ਹੈ ਉੱਥੇ ਚੁਣੇ ਹੋਏ ਨੁਮਾਇੰਦੇ ਨਹੀਂ ਐ। ਉਹ ਉਹਨਾਂ ਨੂੰ ਹਟਿਆ ਨੂੰ ਸਾਲ-ਸਾਲ ਹੋ ਗਏ ਕਾਰਪੋਰੇਸ਼ਨਾਂ ਆ ਭੰਗ ਪਈਆਂ ਨੇ, ਆਫੀਸਰ ਬਿਊਰੋਕ੍ਰੇਸੀ ਚਲਾ ਰਹੀ ਹੈ ਸਰਕਾਰ ਉਹਨਾਂ ਨੂੰ ਚਲਾਉਣ ਦੇ ਵਿੱਚ ناکਾਮ ਹੈ ਇਸ ਕਰਕੇ ਬਹੁਤ ਸਾਰੇ ਮਾੜੇ ਹਾਲਾਤ ਨੇ ਵੱਡੇ ਜਿਹੜੇ ਮਹਾਨਗਰਾਂ ਦੇ ਸੋ ਚੋਨਾ ਹੋ ਜਾਂਦੀਆਂ ਇਸ ਨਾਲ ਜਨਤਾ ਨੂੰ ਇੱਕ ਸਾਲ ਦਾ ਬਹੁਤ ਕਾਫੀ ਵੱਡਾ ਫਾਇਦਾ ਹੋਣਾ ਸੀ ਜਰ ਪ੍ਰਿਯੰਕਾ ਗਾਂਧੀ ਪਹੁੰਚੇ ਲੋਕ ਸਭਾ ਤੇ ਬਿੱਟੂ ਹੁਣ ਸਵਾਲ ਚੱਕ ਰਹੇ ਕਹਿੰਦੇ ਇੱਕੋ ਪਰਿਵਾਰ ਜਾ ਦੇ ਪਰਿਵਾਰ ਪਹੁੰਚ ਗਿਆ ਪਰਿਵਾਰਵਾਦ ਨੂੰ ਮਾਰਦਾ ਦੇਖੋ ਜਿਨ੍ਹਾਂ ਦੇ ਘਰ ਖੁਦ ਸ਼ੀਸ਼ੇ ਦੇ ਹੁੰਦੇ ਆ ਉਹ ਦੂਸਰਿਆਂ ਦੇ ਪੱਥਰ ਨਹੀਂ ਮਾਰਦੇ ਉਸੇ ਦੇਖੋ ਆਦਰਨੀਆ ਰਵਨੀਤ ਸਿੰਘ ਬਿੱਟੂ ਦੇ ਦਾਦਾ ਜੀ ਪਹਿਲਾ ਮੁੱਖ ਮੰਤਰੀ ਰਹੇ ਫਿਰ ਉਹਨੇ ਦੱਸਾਇਆ ਜੀ ਮੰਤਰੀ ਲਾਲੀ ਸੁਦਾ ਤੇਜਪ੍ਰਕਾਸ਼ ਸੀ ਮੈਂ ਨਹੀਂ ਕਹਿੰਦਾ ਤੇਜਪ੍ਰਕਾਸ਼ ਜੀ ਕਾਬਿਲ ਨਹੀਂ ਸੀ ਕਿਉਂਕਿ ਸਾਨੂੰ ਬਿੱਟੂ ਵਾਲੀ ਆਦਤ ਨਹੀਂ ਹੈ ਜਿਸ ਪ੍ਰਕਾਰ ਦਾ ਬਿੱਟੂ ਦਾ ਰਵਈਆ ਹੈ ਫਿਰ ਬਿੱਟੂ ਜੀ ਬਣ ਕੇ ਬਿੱਟੂ ਦੇ ਨਾਲ ਹੀ ਗੁਰਕੀਰਤ ਜੀ ਬਣ ਗਏ ਤੁਸੀਂ ਦੇਖਿਆ ਹੁਣ ਫਿਰ ਉਹਨਾਂ ਦੀ ਪੋਆ ਜੀ ਵੀ ਬਣ ਗਏ ਜਦੋਂ ਸਰਦਾਰ ਬਿਆਨ ਸਿੰਘ ਸੀਗੇ ਗੁਰਕਵਲ ਕੋਰ ਮੈਡਮ ਉਹ ਵੀ ਮੰਤਰੀ ਸੀਗੇ ਫਿਰ ਬਿੱਟੂ ਜੀ ਨੂੰ ਮੌਕਾ ਮਿਲਿਆ ਕਿ ਉਹਨਾਂ ਨੇ 15 ਸਾਲ ਅਸੈਸੀਨੇਸ਼ਨ ਤੋਂ ਬਾਅਦ ਸਤਾਰ ਬਨ ਸਿੰਘ ਜੀ ਦਾ ਤੇ ਉਹਨਾਂ ਨੇ ਇੱਕ ਪੋਸਟ ਹੋਰ ਅਵੇਲ ਕਰਦੀ ਆਂਦੇ ਭਰਾ ਨੂੰ ਡੀਐਸਪੀ ਬਣਾ ਲਿਆ ਪੰਜਾਬ ਦੇ ਅੰਦਰ ਕੀ ਦਾਦਾ ਜੀ ਦਾ ਅਸੈਸੀਨੇਸ਼ਨ ਹੋਇਆ ਹੈ ਸੋ ਇਹ ਵੀ ਸਾਨੂੰ ਇੱਕ ਲਾਹਾ ਦਿੱਤਾ ਕਿ ਉਹਨਾਂ ਦਾ ਭਰਾ ਡੀਐਸਪੀ ਬਣਿਆ ਹੋਰ ਕਿਸੇ ਨੂੰ ਮੌਕਾ ਨਹੀਂ ਮਿਲਿਆ ਸੋ ਮੇਰੇ ਕਹਿਣ ਦਾ ਮਤਲਬ ਇਹੋ ਜਿਹੇ ਵਿਅਕਤੀ ਜਿਹੜੇ ਬੰਦੇ ਗੱਲਾਂ ਜਦੋਂ ਕਰਦੇ ਐ ਉਦੋਂ ਲੋਕ ਹੱਸਦੇ ਐ ਇਹਨਾਂ ਲੋਕਾਂ ਦੇ ਕਿ ਛੱਜ ਤਾਂ ਬੋਲੇ ਸ਼ਾਨੀ ਵੀ ਬੋਲੇ ਰਹੀ ਗੱਲ ਸ਼੍ਰੀਮਤੀ ਸੋਨੀਆ ਗਾਂਧੀ ਦੀ ਸੋਨੀਆ ਗਾਂਧੀ ਨੇ ਇਸ ਦੇਸ਼ ਦੇ ਅਸਤੇ 40 ਸਾਲ ਤੋ ਵਿਧਵਾ ਵਜੋਂ ਆਪਣਾ ਕਟਿਆ ਇਸ ਦੇਸ਼ ਲਈ ਆਪ ਦੇ ਰਾਜੀਵ ਗਾਂਧੀ ਜੀ ਨੇ ਆਦੀ ਜਾਨ ਕੁਰਬਾਨ ਕੀਤੀ ਹੈ ਔਰ ਸ਼੍ਰੀਮਤੀ ਸੋਨੀਆ ਗਾਂਧੀ ਦਾ ਤੁਸੀਂ ਵੇਰਵਾ ਨਾ ਦਿਓ ਉਹਨਾਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਦੀ ਕੁਰਸੀ ਛੱਡ ਕੇ ਸਰਦਾਰ ਮਨਮੋਨ ਸਿੰਘ ਜੀ ਨੂੰ ਉਸ ਕੁਰਸੀ ਤੇ ਬਿਠਾਉਣ ਦਾ ਕੰਮ ਕੀਤਾ ਰਹੀ ਪ੍ਰਿਯੰਕਾ ਗਾਂਧੀ ਦੀ ਗੱਲ ਪ੍ਰਿਅੰਕਾ ਗਾਂਧੀ ਜੀ ਦੀ ਏਜ ਦੇ ਮੁਤਾਬਕ ਜਿਸ ਪ੍ਰਕਾਰ ਉਹਨਾਂ ਨੇ ਦੇਸ਼ ਦੇ ਲੋਕਾਂ ਦੀ ਸੇਵਾ ਕੀਤੀ ਹਰ ਮੁੱਦੇ ਤੇ ਉਹਨਾਂ ਨੇ ਦੇਸ਼ ਦੇ ਲੋਕਾਂ ਦੀ ਲੜਾਈ ਲੜੀ ਹਰ ਜਗ੍ਹਾ ਤੇ ਜਾ ਕੇ ਉਹਨਾਂ ਨੇ ਲੜਾਈ ਲੜੀ ਔਰ ਇਹ ਪਰਿਵਾਰ ਦੀ ਡਿਮਾਂਡ ਨਹੀਂ ਸੀ ਅਗਰ ਪਰਿਵਾਰ ਚਾਹੁੰਦਾ ਪ੍ਰਿਅੰਕਾ ਗਾਂਧੀ ਜੀ ਨੂੰ ਅੱਜ ਤੋਂ 20 ਸਾਲ ਪਹਿਲਾਂ ਬਣਾ ਲੈਣਾ ਭਾਵੇਂ ਮੇਰਾ ਪਾਰਲੀਮੈਂਟ ਕੀ ਦਿੱਕਤ ਸੀ ਕੀ ਮੈਨੂੰ ਦੱਸੋ ਲੇਕਿਨ ਪਰਿਵਾਰ ਨੇ ਹਮੇਸ਼ਾ ਆਮ ਲੋਕਾਂ ਨੂੰ ਮੌਕਾ ਦਿੱਤਾ ਮੇਰੇ ਅਗਿਆ ਲੋਕਾਂ ਨੂੰ ਮੌਕਾ ਦਿੱਤਾ ਆ ਅਮ ਇੱਥੀ ਤੋਂ ਸਾਡੇ ਜਿਹੜੇ ਸੰਸਦ ਚੁੜੇ ਗਏ ਐ ਕਿ ਸ਼ੋਰੀ ਲਾਲ ਜੀ ਵਰਗੇ ਲੋਕਾਂ ਨੂੰ ਮੌਕਾ ਦਿੱਤਾ ਅੱਜ ਦੀ ਵੇਲੇ ਪਬਲਿਕ ਡਿਮਾਂਡ ਸੀਗੀ ਕਿ ਸક્રિય ਆ ਰਾਜਨੀਤੀ ਦੇ ਵਿੱਚ ਮੂਰਲੀ ਕਤਾਰ ਛੋਕੇ ਸ਼੍ਰੀਮਤੀ ਪ੍ਰਿਯੰਕਾ ਗਾਂਧੀ ਜੀ ਆਉਣ ਤੇ ਲੜਾਈ ਵੜਾ ਸੋ ਪਬਲਿਕ ਡਿਮਾਂਡ ਤੇ ਆਇਆ ਨਾ ਕਿ ਨਾ ਕਿ ਉਹ ਆਪੜੀ ਆ ਪਾਇਦੇ ਔਰ ਮੈਨੂੰ ਲੱਗਦਾ ਫਿਰ ਪ੍ਰਿਯੰਕਾ ਗਾਂਧੀ ਪੋਲਿਟਿਕਸ 'ਚ ਨਹੀਂ ਆਏਗੀ ਤਾਂ ਫਿਰ ਹੋਰ ਕੌਣ ਆਏਗਾ ਬਿੱਟੂ ਜੀ ਦਾ ਤਾਂ ਸਾਰਾ ਪਰਿਵਾਰ ਆ ਗਿਆ ਬਿਨਾਂ ਡਿਮਾਂਡ ਤੇ ਉਹ ਬਿੱਟੂ ਜੀ ਉਹੀ ਹੈ ਜਿਹੜੇ ਸ਼੍ਰੀਮਤੀ ਸੋਨੀਆ ਗਾਂਧੀ ਦੇ ਪਹਿਰੇ ਹੱਥ ਲਾ ਕੇ ਫालतੂ ਜੁਰ ਕੇ ਕਹਿੰਦੇ ਸੀ ਕਿ ਮੇਰੇ ਖੂਨ ਦਾ ਇੱਕ ਇੱਕ ਕਤਰਾ ਤੁਹਾਡੇ ਤੇ ਕੁਰਬਾਨ ਹੈ ਮੈਂ ਇਸ ਬਿੱਟੂ ਜੀ ਦੀ ਖਾਤਰ ਸ਼੍ਰੀਮਤੀ ਅੰਬਿਕਾ ਸੋਨੀ ਦੀ ਉਹਨਾਂ ਨੇ ਕਿਹਾ ਕਿ ਤੁਸੀਂ ਚੋਣ ਨਹੀਂ ਲੜੋਗੇ ਨਾਲਪੁਰ ਸਾਹਤੂ ਅਸੀਂ ਬਿੱਟੂ ਜੀ ਨੂੰ ਲੜਾਉਣਾ ਉਦੋਂ ਬਿੱਟੂ ਜੀ ਨੂੰ ਕੋਈ ਜਾਣਦਾ ਨਹੀਂ ਹੁੰਦਾ ਸੀ ਸੋ ਉਦੋਂ ਤਾਂ ਬਿੱਟੂ ਜੀ ਨੇ ਨਹੀਂ ਕਿਹਾ ਕਿ ਪਰਿਵਾਰਵਾਦ ਹੈ ਮੈਂ ਟਿਕਟ ਨਹੀਂ ਲਵਾਗਾ ਸੋ ਮੇਰੇ ਕਹਿੰਦੇ ਮਤਲਬ ਇਹ ਫालतੂ ਦੀਆਂ ਗੱਲਾਂ ਕਰਨੀਆਂ ਖਾਸ ਕਰਕੇ